ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14 ਟਿੱਬੀ ਤੇ। ਅੱਜ ਅਸੀਂ ਕਵਾਰ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੰਸਕ੍ਰਿਤ ਵਿੱਚ ਗਿਰਤ ਕੁਮਾਰੀ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਕੁਵਾਰ ਪਾਠਾ ਜਾਂ ਗਵਾਰ ਪਾਠਾ, ਘੀ ਗਵਾਰ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਦਰਖਤ ਇਸਨ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਮੁਸੱਬਰ ਕਿਹਾ ਜਾਂਦਾ ਹੈ। ਇਹ ਜਿਹੜਾ ਗਵਾਰ ਪਾਠਾ ਹੁੰਦਾ ਹੈ, ਨੇਤਰਾਂ ਦੇ ਲਈ ਗੁਣਕਾਰੀ ਹੁੰਦਾ ਹੈ, ਅੱਖਾਂ ਦੇ ਲਈ, ਔਰ ਸੂਜਨ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ ਔਰ ਜਿਸ ਤਰ੍ਹਾਂ ਤ੍ਰਿਸ਼ਾ, ਪਿਆਸ, ਵਮਨ, ਉਲਟੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜਿਹੜਾ ਗਵਾਰ ਪਾਠਾ ਹੁੰਦਾ ਹੈ, ਜਿਸ ਤਰ੍ਹਾਂ ਜ਼ਹਿਰ ਵਾ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਇਹ ਜਿਹੜਾ ਗਵਾਰ ਪਾਠਾ ਹੈ, ਕਵਾਰ ਗੰਦਲ, ਜਿਸ ਤਰ੍ਹਾਂ ਕਿ ਬਹੁਤ ਸਾ ਗੁਣਕਾਰੀ ਹੁੰਦਾ ਹੈ ਔਰ ਵਾਯੂ ਰੋਗ ਦਾ ਨਾਸ਼ ਕਰਦਾ ਹੈ, ਵਿਛ ਜ਼ਹਿਰ ਦਾ ਨਾਸ਼ ਕਰਦਾ ਹੈ ਔਰ ਕਫ ਬਲਗਮ ਆਦਿਕ ਰੋਗਾਂ ਦਾ, ਖੰਘ, ਸਾਹ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਕਫ ਜਬਰ, ਬੁਖਾਰ ਔਰ ਕਫ ਬਲਗਮ ਆਦਿਕ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਰਕਤ ਪਿੱਤ ਰੋਗ ਦਾ ਨਾਸ਼ ਕਰਦਾ ਹੈ, ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਕਿਰਮੀ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਲੀਵਰ, ਯੂਕ੍ਰਿਤ, ਪਲੀਹਾ, ਗੁਲਮ ਰੋਗ, ਪੇਟ 'ਚ ਵਾਯੂ ਗੋਲਾ ਭਰਨਾ ਔਰ ਗ੍ਰੰਥੀ, ਪੇਟ 'ਚ ਗੰਢਾਂ ਬਣਨੀਆਂ ਆਦਿਕ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਇਹ ਜਿਹੜਾ ਕਵਾਰ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਸੂਜਨ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਜਿਸ ਤਰ੍ਹਾਂ ਮਦਗੰਧ ਯੁਕਤ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਉਦਰ ਸੂਲ, ਪੇਟ ਦਰਦ, ਚਰਬੀ ਔਰ ਇਸਤਰੀਆਂ ਦੇ ਗੁਪਤ ਰੋਗਾਂ ਤੇ ਇਹ ਕੰਮ ਕਰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਕੁਮਾਰੀ ਵੇਦਨੀ ਤਿਕਤਕਾ ਨੇਤਰ ਰਸਾਇਨੀ ਮਧੁਰਾ ਵਰਹਿਣੀ ਬਲਿਆ ਵ੍ਰਿਸ਼ਾ ਵਾਤ ਵਿਛ ਪਰਣਤ ਗੁਲਮ ਪਲੀਹਾ ਯੁਕ੍ਰਿਤ ਛਰਦੀ ਕਫ ਜਬਰਾ ਹਰੀ ਭਵੇਤ। ਇਸ ਤਰ੍ਹਾਂ ਕਿ ਇਹ ਜਿਹੜਾ ਕਵਾਰ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕੁਮਾਰੀ ਵੇਦਨੀ, ਇਹ ਕੁਮਾਰਿਕਾ ਕਵਾਰ ਗੰਦਲ, ਕਵਾਰ ਜਿਹੜਾ ਹੈ ਵੇਦਕ ਹੁੰਦਾ ਹੈ, ਦਸਤਾਵਰ ਹੁੰਦਾ ਹੈ, ਤਿਕਤਕਾ ਕੜਵਾ ਹੁੰਦਾ ਹੈ, ਤਿਕਤਕਾ ਨੇਤਰ ਰਸਾਇਣੀ ਔਰ ਅੱਖਾਂ ਦੀ ਖਾਸ ਰਸਾਇਣ ਹੁੰਦਾ ਹੈ। ਮਧੁਰਾ ਵਰਹਿਣੀ ਔਰ ਮਧੁਰ ਹੁੰਦਾ ਹੈ, ਵਰਹਿਣ ਹੁੰਦਾ ਹੈ, ਗੁਪਤ ਅੰਗਾਂ ਨੂੰ ਤਾਕਤ ਦੇਣ ਵਾਲਾ ਹੁੰਦਾ ਹੈ। ਵਰਹਿਣੀ ਬਲਿਆ ਬਲਕਾਰੀ ਹੁੰਦਾ, ਤਾਕਤ ਦੇਣ ਵਾਲਾ ਹੁੰਦਾ ਹੈ। ਬਲਿਆ ਵ੍ਰਿਸ਼ਾ, ਵ੍ਰਿਸ਼ਾ ਧਾਤੂ, ਧਾਤ ਬਣਾਉਣ ਵਾਲਾ ਹੁੰਦਾ ਹੈ ਔਰ ਧਾਤੂ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਵ੍ਰਿਸ਼ਾ ਵਾਤ ਵਿਛ ਔਰ ਜ਼ਹਿਰਵਾ ਜਾਂ ਵਾਯੂ ਰੋਗ, ਜ਼ਹਿਰ, ਵਿਛ ਜ਼ਹਿਰ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਵਾਤ ਵਿਛ ਵਰ ਪਰਣਤ, ਇਸ ਤਰ੍ਹਾਂ ਕਿ ਇਹ ਕੰਮ ਕਰਦਾ ਹੈ। ਆਯੁਰਵੇਦ 'ਚ ਲਿਖਿਆ ਹੈ, ਗੁਲਮ ਪਲੀਹਾ ਯੁਕ੍ਰਿਤ ਔਰ ਗੁਲਮ ਰੋਗ ਦਾ ਨਾਸ਼ ਕਰਦਾ ਹੈ, ਪਲੀਹਾ ਰੋਗ ਦਾ ਨਾਸ਼ ਕਰਦਾ ਹੈ, ਯੁਕ੍ਰਿਤ ਲੀਵਰ ਦਾ ਰੋਗਾਂ ਦਾ ਨਾਸ਼ ਕਰਦਾ ਹੈ, ਸਰਦੀ ਉਲਟੀ ਆਦਿਕ ਰੋਗਾਂ ਦਾ ਨਾਸ਼ ਕਰਦਾ ਹੈ, ਸਰਦੀ ਕਫ ਜਵਰ ਹਰੇ ਭਵੇਤ ਔਰ ਕਫ ਜਵਰ ਬੁਖਾਰ, ਕਫ ਬਲਗਮ, ਸਾਹ ਖੰਘ ਸਾਹ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਇਸ ਤਰ੍ਹਾਂ ਕਿ ਇਹ ਜਿਹੜਾ ਕਵਾਰ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਕਵਾਰ ਹੁੰਦਾ ਹੈ, ਇਹ ਰੇਤਲੀ ਭੂਮੀ 'ਚ ਅਧਿਕ ਹੁੰਦਾ ਹੈ ਔਰ ਇਹਦੇ ਪੱਤੇ ਜਿਹੜੇ ਹੁੰਦੇ ਆ, ਉਹਦੇ ਦੋਨੋਂ ਓਰ ਕੰਡੇ ਹੁੰਦੇ ਆ ਔਰ ਆਰੀ ਦੀ ਤਰ੍ਹਾਂ ਕੰਡੇ ਹੁੰਦੇ ਆ ਔਰ ਇਹਦੇ ਵਿੱਚੋਂ ਇੱਕ ਡੰਡਾ ਨਿਕਲਦਾ ਔਰ ਉਹਦੇ ਉੱਤੇ ਇੱਕ ਲਾਲ ਫੁੱਲ ਲੱਗਦੇ ਆ ਔਰ ਇਹਦੇ ਜਿਹੜੇ ਫੁੱਲ ਹੁੰਦੇ ਆ, ਗਰਮੀ ਦਾ ਨਾਸ਼ ਕਰਦੇ ਆ ਔਰ ਕਿਰਮੀ ਰੋਗਾਂ ਦਾ ਵੀ ਨਾਸ਼ ਕਰਦੇ ਆ। ਔਰ ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ, ਉਹ ਇਹਦਾ ਪ੍ਰਯੋਗ ਨਾ ਕਰੇ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। 8559961130।